ਅਸਲੇ ਵਿੱਚ ਸਿੱਖ ਧਰਮ ਦਾ ਹਿੱਸਾ ਇਹ ਨਹੀਂ ਖਦੀਨal ਐਸਾ ਨਹੀਂ ਸਿੱਖ ਧਰਮ ਆਦ ਧਰਮ ਆਦ ਧਰਮ ਸਿੱਖ ਧਰਮ ਇਹ ਜੇ ਛੱਡ ਗਿਆ ਉਸ ਧਰਮ ਨੂੰ ਇਹ ਆਜਾਣ ਸਾਡੇ ਦੇ ਬਾਬਾ ਹਿੰਦੂ ਦਾ ਮਤਲਬ ਹੈ ਧਰਮ ਨੂੰ ਜਿਹੜਾ ਛੱਡ ਗਿਆ ਸੱਚ ਤੋਂ ਨੂੰ ਜਿਹੜਾ ਛੱਡ ਗਿਆ ਉਹ ਹਿੰਦੂ ਹੈ ਤੇ ਅਸੀਂ ਇਹ ਕਹਿੰਦੇ ਨੇ ਤੁਸੀਂ ਵੀ ਸੱਚ ਨੂੰ ਛੱਡਦੇ ਹੋ ਕਮਲੋ ਤੁਸੀਂ ਸੱਚ ਧਰਮ ਨੂੰ ਅਪਣਾਓ ਸਾਤੋਂ ਦਾ ਛੜਾਓ ਸਪੋਕਸਮੈਨ ਦੇ 15 ਨੰਬਰ 7 ਇੱਕ ਖਬਰ ਆਈ ਹੈ ਜੀ ਵੀ ਆਰਐਸਐਸਟੀ ਵੈਬਸਾਈਟ ਸੰਗ ਪਰਵਾਸ ਤੇ ਇੱਕ ਆਗੂ ਰਮਾਕਾਂਤ Tiwari ਨੇ ਇੱਕ ਲੇਖ ਲਿਖਿਆ ਜੀ ਜਿਸ ਵਿੱਚ ਉਹਨੇ ਹਰਮੰਦਰ ਸਾਹਿਬ ਦਾ ਗਿਆ ਸੀ ਉੱਥੇ ਇੱਕ ਜ਼ਿਕਰ ਕੀਤਾ ਜਾ ਕੇ ਉਹਨੇ ਆਪਣਾ ਦੇ ਵਿੱਚ ਲਿਖਿਆ ਹੈ ਕਿ ਜੋ ਸਿੱਖ ਹਨ ਉਹ ਤਾਂ Hindu ਧਰਮ ਦਾ ਅੰਗ ਹੀ ਹਨ ਅ ਤੇ ਇਹ ਸਿੱਧੇ ਤੌਰ ਤੇ ਰਾਮ ਜਨਮ ਭੂਮੀ ਦੇ ਅੰਦੋਲਨ ਚ ਹਿੱਸਾ ਕਿਉਂ ਨਹੀਂ ਲੈਂਦੇ ਉਹਦਾ ਇੱਕ ਸਵਾਲ ਹੈ ਸਿੱਖਾਂ ਨੂੰ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਉਹਨੂੰ ਘਰ ਧਰਮ ਦਾ ਗਿਆਨ ਨਹੀਂ ਹੈਗਾ ਉਹ ਪਹਿਲਾਂ ਆਪਣਾ ਗਿਆਨ 베ਦ ਤੋਂ ਲੈ ਕੇ ਪੜ੍ਹੇ ਧਰਮ ਕੀ ਹੈ ਜਿਹੜਾ ਆ ਧਰਮ 베ਦ ਦੇ ਉੱਤੇ ਆਧਾਰਿਤ ਹੈ 베ਦ ਨੂੰ ਮੰਨਦੀ ਹੈ ਬਾਣੀ 베ਦ ਦੇ ਵਿੱਚ ਸੱਚ ਧਰਮ ਹੈ 베ਦ ਵਿੱਚ ਪਰਮ ਗਿਆਨ ਹੈ ਜਦੋਂ ਤੋਂ ਇਹ ਵੇਤੋਂ ਹਟ ਗਏ ਨਾ ਵੇਤ ਛੱਡ ਕੇ ਇਹਨਾਂ ਨੇ ਸਿਮਰਤਿ ਸ਼ਾਸਤਰ ਘੜ ਲੇ ਮਨੂ ਨੇ ਮਨੂ ਸਿਮਰਤੀ ਘੜ ਲਈ ਮਨੂ ਬਾਦ ਪੈਦਾ ਹੋ ਗਿਆ ਇਹ ਸੱਚ ਛੱਡ ਕੇ ਝੂਠ ਦੇ ਉੱਤੇ ਚਲੇ ਗਏ ਹੂੰ ਝੂਠ ਦੇ ਆਧਾਰ ਧਰਮ ਹੈ ਸਿਮਰਤਿ ਗੁਰਬਾਣੀ ਵੇਤ ਦੇ ਆਧਾਰਤ ਹੈ Hindu ਧਰਮ ਸਿਮਰਤਿ ਸ਼ਾਸਤਰਾਂ ਦੇ ਆਧਾਰਤ ਹੈ ਗੁਰਬਾਣੀ ਤੋਂ ਕਿੱਥੇ ਹੈ ਇੱਕ ਸਵਾਲ ਉੱਠਦਾ ਜੀ ਸਵਾਲ ਤਾਂ ਵੈਸੇ ਹੋਰ ਸੀਗਾ ਇਹ ਵੀ ਦੱਸ ਦਿਓ ਕਿ ਬੇਤ ਤੇ ਕਿਵੇਂ ਅਧਾਰਤ ਹੈ ਜੀ ਇਹ ਕਲੀਅਰ ਕਰ ਦਿਓ ਗੱਲ ਇਹ ਗੁਰ ਇਹ ਹੈਗਾ ਬ੍ਰह्म ਗਿਆਨ ਆਤਮ ਗਿਆਨ ਬੇਡ ਵਿੱਚ ਆਤਮ ਗਿਆਨ ਹੈਗਾ ਆਤਮ ਗਿਆਨ ਧਰਮ ਨੇ ਸਾਡਾ ਆਤਮਾ ਦਾ ਗਿਆਨ ਹਾਸਲ ਕਰਨਾ ਆਤਮ ਗਿਆਨ ਪਰ ਮੁਕਤੀ ਹੈ ਨਹੀਂ ਤੇ ਆਤਮ ਗਿਆਨ ਦੀ ਸ਼ਾਸਤਰਾ ਦੀ ਸਮਰਤ ਸ਼ਾਸਤਰਾ ਦੇ ਵਿੱਚ ਕੋਈ ਜ਼ਿਕਰ ਨਹੀਂ ਹੈ ਆਤਮ ਕੀ ਹੈ ਇਹਦਾ ਜਵਾਬ ਸ਼ਾਸਤਰਾਵਾਂ ਸਮਰਤਾਂ ਦੇ ਵਿੱਚ ਹੈ ਨਹੀਂਗਾ ਉੱਥੇ ਤਾਂ ਸਿਰਫ ਸਾਖੀਆਂ ਨੇ ਬੰਦਿਆਂ ਦੀਆਂ ਹੂੰ ਉਹ ਬੰਦਿਆਂ ਦਾ ਜਿਹੜੇ ਜਨਮ ਲੈ ਹੈ ਜਿਹਨਾਂ ਨੇ ਰਾਜਿਆਂ ਨੇ ਅਵਤਾਰਾਂ ਨੇ ਉਹਨਾਂ ਨੂੰ ਮੰਨਦੇ ਨੇ ਇਹ ਬੰਦਿਆਂ ਨੂੰ ਮੰਨਣ ਵਾਲੇ ਨੇ ਜਿਹੜੇ ਜਨਮ ਲੈ ਆ ਅਸੀਂ ਪਰਮੇਸ਼ਰ ਨੂੰ ਅਕਾਲਪੁਰ ਨੂੰ ਮੰਨਣ ਵਾਲੇ ਆ ਜਿਹਨੇ ਸਾਰੇ ਪੈਦਾ ਕੀਤੇ ਨੇ ਹੂੰ ਜਿਹਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ ਉਹ ਰਾਮ ਹੈ ਸਾਡਾ ਸਾਡੋ ਰਚਨਾ ਰਾਮ ਬਣਾਈ ਕਹਿੰਦੇ ਬਾਣੀ ਹੂੰ ਇਹਨਾਂ ਦਾ ਆਰਾਮ ਤਾਂ ਉਹ ਹੈ ਜਿਹਨੂੰ ਦਸ਼ਮ ਪਾਸ਼ਾ ਕਹਿੰਦੇ ਨੇ ਵੀ ਸਾਡੇ ਬਜ਼ੁਰਗ ਸੀ ਪੂਰਬ ਜਿੱਥੇ ਰਾਬ ਚੰਦਰ ਜਿਹੜਾ ਹੈ ਦਾ ਸੂਰਜ ਬੰਸੀ ਆ ਜਿਹੜਾ ਉਹਦਾ ਪਰਮੇਸ਼ਰ ਦੇ ਪੈਦਾ ਕੀਤੇ ਹੋਏ ਬੰਦੇ ਸੀਗੇ ਹੂੰ ਇਹ ਬੰਦਿਆਂ ਦੇ ਪੁਜਾਰੀ ਨੇ ਸਾਡੇ ਬਜ਼ੁਰਗਾਂ ਦੇ ਉਹ ਖਾਲ ਅਲਾਕਾ ਅਸੀਂ ਆਪਣੇ ਬਜ਼ੁਰਗਾਂ ਦੇ ਪੁਜਾਰੀ ਨਹੀਂ ਹੈਗੇ ਅਸੀਂ ਤਾਂ ਪਰਮੇਸ਼ਰ ਦੇ ਪੁਜਾਰੀ ਹਾਂ ਸਾਡਾ ਤਰਫ ਸੱਚ ਧਰਮ ਦੇ ਪਰਮੇਸ਼ਰ ਦੇ ਪੁਜਾਰੀ ਹਾਂ ਅਸੀਂ ਇਹ ਬੰਦਿਆਂਆਂ ਵਿਅਕਤੀਆਂ ਦੇ ਪੁਜਾਰੀ ਨੇ ਅਸੀਂ ਕਰਤੇ ਦੇ ਪੁਜਾਰੀ ਹਾਂ ਇੱਕ ਕਰਤ ਦੇ ਪੁਜਾਰੀ ਨੇ ਜਿਹੜੇ ਕਰਤ ਦੇ ਪੁਜਾਰੀ ਨੇ ਮੁਸਲਮਾਨ ਵੀ ਕਰਤੇ ਦੇ ਪੁਜਾਰੀ ਨੇ ਕਰਤੇ ਦੇ ਪੁਜਾਰੀ ਨਹੀਂ ਹੈਗੇ ਮੁਸਲਮਾਨ ਇਹਨਾਂ ਨੂੰ ਹਿੰਦੂ ਤਾਂ ਕਹਿਣ ਲੱਗੇ ਸੀ ਕਿਉਂਕਿ ਇਹਨਾਂ ਨੇ ਕਰਤਾ ਛੱਡ ਕੇ ਕਿਰਤ ਦੀ ਪੂਜਾ ਸ਼ੁਰੂ ਕਰਤੀ ਸੀ ਵਰਨਾ ਹਿੰਦੂ ਧਰਮ ਉਹ ਨਾ ਕਿਸੇ ਸ਼ਾਸਤਰ ਚ ਹੈ ਨਾ ਸਮਲਤੀ ਚ ਹੈ ਨਾ ਹਿੰਦੀ ਦੀ ਸਨਰੀ ਵਿੱਚ ਇਹ ਨਹੀਂ ਨਹੀਂ ਸੀ ਪਹਿਲਾਂ ਇਹ 1000 1200 ਸਾਲ ਤੱਕ ਹਿੰਦੁਸਤਾਨ ਚ ਆਇਆ ਲਫ਼ਜ਼ ਪਹਿਲਾਂ ਹੀ ਰਹੀ ਸੀ ਹਿੰਦੁਸਤਾਨ ਵੀ ਇਹਦਾ ਨੋ ਭਾਰਤ ਹੈ ਸਾਡੇ ਦੇਸ਼ ਦਾ ਨੋ ਭਾਰਤ ਹਿੰਦੁਸਤਾਨ ਵੀ ਉਹ ਕਹਿੰਦੇ ਨੇ ਮੁਸਲਮਾਨ ਕਿਉਂ ਇੱਥੇ ਦੇ ਲੋਕ ਜਿਹੜੇ ਰਹਿਣ ਵਾਲਦੇ ਇਹਨਾਂ ਨੇ ਅਸਲੀ ਧਰਮ ਛੱਡ ਕੇ ਨਕਲੀ ਧਰਮ ਅਪਣਾ ਲਿਆ ਸੀ ਮਾਇਆ ਦੇ ਬੁਜਾਰੀ ਹੋ ਗਏ ਸੀ ਮਾਇਆ ਧਾਰੀ ਹੋ ਗਏ ਸੀ ਦੇਹ ਦੀ ਪੂਜਾ ਕਰਦੇ ਤੇ ਸਰੀਰ ਦੀ ਪੂਜਾ ਵਿਅਕਤੀ ਦੀ ਪੂਜਾ ਕਰਦੇ ਸੀ ਇਹ ਵਿਅਕਤੀ ਪੂਜਕ ਹੋ ਗਏ ਸੀ ਸ਼ਕਤੀ ਛੱਡ ਦਿੱਤੀ ਸੀ ਅਸੀਂ ਸ਼ਕਤੀ ਦੀ ਪੂਜਾ ਕਰਦੇ ਹਾਂ ਇਹ ਵਿਅਕਤੀ ਦੇ ਪੂਜਾ ਕਰਦੇ ਨੇ ਪੁਜਾਰੀ ਨੇ ਬੇਸਿਕ ਫਰਕ ਆ ਸਾਡਾ ਰ ਇਹਨਾਂ ਦਾ ਠੀਕ ਹੈ ਠੀਕ ਆ ਭੀ ਰਾਮਚੰਦਰ ਉਸ ਜਿਹੜੇ ਸੋਢੀ ਵੰਸ ਹੈ ਜਾਂ 베ਦੀ ਵੰਸ ਹੈ ਇਹ ਰਾਮਚੰਦਰ ਦੇ ਲਬ ਕੋਸ ਦੇ ਵਿੱਚੋਂ ਨੇ ਵੰਸ ਹੋਈ ਹੈ ਪਰ ਪੂਜਾ ਨਹੀਂ ਅਸੀਂ ਉਹੀ ਉਹ ਜਿਹੜੇ ਉਹ ਤੋਂ ਕਰਦੇ ਸੀ ਲੋਕ ਜਦੋਂ ਪਾਛੈ ਲੈ ਗਏ ਨੇ ਇੱਕ ਕੋ ਛਾੜ ਅਨੇਕ ਭਜਨ ਸੁਖਦੇਵ ਪ੍ਰਸਰ ਬਿਆਸ ਚੋਂ ਠਾਲਿਓ ਹੂੰ ਜੇ ਇਹ ਗਣੂਨ ਛੱਡ ਗਏ ਅਨੇਕਾ ਭਜਨ ਨੇ ਜਿਵੇਂ ਹਿੰਦੂ ਭਾਈ ਦੇ ਦੇਵਤੇ ਜੁੜੇ ਹੋਏ ਨੇ ਦੇਵੀ ਦੇਵਤਿਆਂ ਨਾਲ ਹੂੰ ਕਾ ਸੁਖਦੇਵ ਪਰਸ਼ਰਾਮ ਆ ਪ੍ਰਸਰ ਸੁਖਦੇਵ ਪ੍ਰਸਰ ਬਿਆਸ ਇੱਕੀਏ ਝੂਠੇ ਨੇ ਉਹਨਾਂ ਦੇ ਗ੍ਰੰਥ ਪੜ੍ਹ ਕੇ ਦੇਖੋ ਸਾਡੇ ਉਹ ਸਾਰੇ ਪੜ੍ਹੇ ਹੋਏ ਨੇ ਇਹ ਰਾਮਕੰਤ ਨੂੰ ਉਹ ਪੜ੍ਹਨੇ ਕਹੀਦੇ ਨੇ ਇਹ ਸਾਨੂੰ ਨਾ ਸਿਖਾਵੇ ਸਾ ਤੋਂ ਸਿੱਖੇ ਕੁਝ ਅਸੀਂ ਧਰਮ ਇਹਨਾਂ ਡੀਪਲੀ ਜਾਣਦੇ ਆ ਇਹਨਾਂ ਦੇ ਫਰੇਸਟਾਂ ਨੂੰ ਨਹੀਂ ਪਤਾ ਕੀ ਹੁੰਦਾ ਧਰਮ। ਕਿਹਾ ਸਾਡੇ ਨਾਲ ਤੁਹਾਨੂੰ ਚਰਚਾ ਜਿੱਥੇ ਮਰਜ਼ੀ ਸ਼ੁਰੂ ਕਰੇ। ਰਾਮਕੰਤ, ਕੀ ਕੋਈ ਹੋਰ ਜਿਹੜਾ ਇਹਨਾਂ ਜੇ ਤਾਂ ਧਰਮ ਚਰਚਾ ਕਰੇ ਟੈਲੀਵਿਜ਼ਨ ਤੇ ਬਰੇਣਾ ਕਰੇ। ਅਗਰੇ ਨਾਲ ਚੈਲੰਜ ਕਰਦੇ। ਸਿੱਖ ਧਰਮ ਜੇ ਸੁਪੀਰੀਅਰ ਹੈ। ਅਸਲੇ ਵਿੱਚ ਸਿੱਖ ਧਰਮ ਦਾ ਹਿੱਸਾ ਇਹ ਨਹੀਂ। ਖਸੀਨ ਅਲ ਐਸਾ ਨਹੀਂ। ਸਿੱਖ ਧਰਮ ਆਧ ਧਰਮ। ਆਧ ਧਰਮ ਸਿੱਖ ਧਰਮ। ਇਹ ਜੇ ਛੱਡ ਗਿਆ ਉਸ ਧਰਮ ਨੂੰ ਇਹ ਆਜਾਣ ਸਾਡੇ ਦੇ ਬਾਬਾ ਹਿੰਦੂ ਦਾ ਮਤਲਬ ਹੈ ਧਰਮ ਨੂੰ ਜਿਹੜਾ ਛੱਡ ਗਿਆ ਸੱਚ ਧਰਮ ਨੂੰ ਜਿਹੜਾ ਛੱਡ ਗਿਆ ਉਹ ਹਿੰਦੂ ਹੈ ਤੇ ਅਸੀਂ ਇਹ ਕਹਿੰਦੇ ਨੇ ਤੁਸੀਂ ਵੀ ਸੱਚ ਨੂੰ ਛੱਡ ਦਿਓ ਕਮੇ ਹੋ ਤੁਸੀਂ ਸੱਚ ਧਰਮ ਨੂੰ ਅਪਣਾਓ ਸਾਤੋਂ ਦਾ ਛੜਾਓ ਤੁਸੀਂ ਸਾਇਤ ਧਰਮ ਦਾ ਥੋੜਾ ਜਿਹਾ ਬੋਊਗਾ ਇਹ ਇਹ ਟੈਮ ਧਰਮ ਦੇ ਵਿੱਚ ਇਹ ਨਹੀਂ ਹੁੰਦਾ ਵੀ ਜਿਆਦਾ ਕੌਣ ਨੇ ਤਦਾਦ ਦਾ ਮਤਲਬ ਨਹੀਂ ਹੁੰਦਾ ਕੁਆਲਿਟੀ ਦੀ ਗੱਲ ਹੈ ਕੁਆਂਟੀਟੀ ਦੀ ਗੱਲ ਕੋਈ ਨਹੀਂ ਹੁੰਦੀ ਧਰਮ ਵਿੱਚ ਕੁਆਲਿਟੀ ਜੀ ਦੀ ਵਧੀਆ ਸੱਚ ਦੀ ਉਹ ਸਿੱਖੇ ਸੀ ਜਿਨ੍ਹਾਂ ਨੇ ਹਿੰਦੁਸਤਾਨ ਆਜ਼ਾਦ ਕਰਾ ਲਿਆ ਕੁਛ ਹਿੱਸਾ ਉਹ ਸਿੱਖ ਗੁਰੂਆ ਦੀ ਜਿਨ੍ਹਾਂ ਨੇ ਬਲੀ ਦੇਤੀ ਬਲੀਦਾਨ ਕਰਤਾ ਤੁਹਾਡੇ ਖਾਤਰ ਜਿਹਨੇ ਹੋਗਾ ਹੁਣ ਸਾਨੂੰ ਗੱਲਾਂ ਹੋਣ ਲੱਗੀਆਂ ਹੂੰ ਇਹੀ ਸੀ ਜਿਹਨਾਂ ਨੇ ਮੰਨਿਆ ਵੀ ਸਾਡਾ ਗੁਰੂ ਹੈ ਗੁਰੂ ਤੇਗ ਬਹਾਦਰ ਅਸੀਂ ਉਹਨੂੰ ਗੁਰੂ ਤਾਂ ਕਰ ਲਿਆ ਅਸੀਂ ਸਿੱਖ ਹੋ ਗਏ ਉਹਨੂੰ ਉਹਨੂੰ ਮੁਸਲਮਾਨ ਬਣਾ ਲਓ ਅਸੀਂ ਬਣ ਜਾਾਂਗੇ ਫਿਰ ਇਹਨਾਂ ਨੂੰ ਚਾਹੀਦਾ ਇਹਨਾਂ ਨੇ ਬਹਿਗਾ ਕੀਤਾ ਹੋਇਆ ਇਹ ਸਿੱਖ ਬਣ ਬਣਦੇ ਕਿਉਂ ਨਹੀਂ ਇਹ ਠੀਕ ਹੈ ਸਿੱਖਾਂ ਨੇ ਸ਼ਰਤਾਂ ਸੀ ਧਰਮ ਪਿੱਛੇ ਤੁਸੀਂ ਛਡਾਤਾ ਸੀ ਸਿੱਖਾਂ ਤੋਂ ਵੀ ਪਰ ਅਸੀਂ ਫਿਰ ਲਬਲੀ ਹੋ ساری ਗੱਲ ਲਬਲੀ ਸਾਡੀ ਸਾਡੀ ਸਭ ਨੂੰ ਚੱਗੀ ਗੱਲ ਤੁਹਾਡੇ ਕੋਲ ਕੋਈ ਬੰਦਾ ਨਹੀਂ ਸਾਡਾ ਮੁਕਾਬਲਾ ਕਰਨ ਜੋਗਾ ਸਿੱਖੀ ਦੇ ਵਿੱਚ ਆ ਸਾਡੇ ਕਹਿੰਦੇ ਆ ਜੋ ਬਾਹਰ ਜਿਹਨਾਂ ਕੋਲ ਪਾਵਰ ਹੈ ਜਿਹੜੇ ਗੁਰਦਾਰੇ ਨੇ ਉਹਨਾਂ ਨੂੰ ਪੂਰਾ ਗਿਆਨ ਹੈ ਨਹੀਂਗਾ ਇਹ ਸਾਨੂੰ ਪਤਾ ਹੈ ਇਸ ਗੱਲ ਦਾ ਪੂਰਾ ਨਹੀਂ ਹੈ ਹੈ ਉਹਨਾਂ ਨੂੰ ਵੀ ਬਥੇਰਾ ਤੁਹਾਡੇ ਲੋ ਜਿਆਦਾ ਉਹਨਾਂ ਨੂੰ ਵੀ ਇਹਨਾਂ ਨੂੰ ਉਹਨਾਂ ਨੂੰ ਵੀ ਜਿਆਦਾ ਹੈ ਸਾਡੇ ਆ ਬੰਦੇ ਸਾਰਿਆਂ ਨੂੰ ਜਿਆਦਾ ਹੈ ਤੇ ਇਹਨਾਂ ਨਾਲੋਂ ਜਿਆਦਾ ਹੈ ਹੂੰ ਪਰ ਪੂਰਾ ਹੋਣਾ ਇੱਕ ਹੋਰ ਗੱਲ ਹੈ ਜਿਆਦਾ ਹੋਣਾ ਹੋਰ ਗੱਲ ਹੈ ਇਹ ਛੱਡ ਕੇ ਪਰੇ ਹੋ ਜਾਣ ਅਸੀਂ ਤਾਂ ਲੜਾਈ ਚਾਹੁੰਦੇ ਨਹੀਂ ਇਹ ਜਿਹੜੀ ਜ਼ਮੀਨ ਦੀ ਲੜਾਈ ਹੈ ਨਾ ਸਾਡੀ ਲੜਾਈ ਹੈ ਜਿਹੜੀ ਆਤਮਾ ਬਕਾਰਾਂ ਨਾਲ ਲੜਾਈ ਹੈ ਸਾਡੀ ਜ਼ਮੀਨ ਦੇ ਟੁਕੜੇ ਖਾਤਰ ਸਾਡੀ ਕੋਈ ਲੜਾਈ ਨਹੀਂ ਮੂਰਤੀ ਪੂਜਾ ਅਸੀਂ ਮੂਰਤੀ ਪੂਜ ਕੇ ਨਹੀਂ ਹੈਗੇ ਪਹਿਲੀ ਤਾਂ ਗੱਲ ਇਹ ਹੈ ਹੂੰ ਯਾਨੀ ਮੂਰਤੀ ਪੂਜਾ ਤੋਂ ਖਲਾਫ ਹਾਂ ਤੇ ਅਸੀਂ ਇਹਨਾਂ ਨੂੰ ਮੰਦਿਰ ਉੱਥੇ ਪੂਰਤੀ ਪੂਜਾ ਤੇ ਅਸੀਂ ਦਖਲ ਨਹੀਂ ਆਇਆ ਕਿਉਂ ਅਸੀਂ ਤਾਂ ਮੂਰਤੀ ਪੂਜਾ ਤੋਂ ਖਲਾਫ ਹਾਂ ਜ਼ਬਰਨਾਮਾ ਪੜ ਲਵੇ ਦਸਮ ਬਾਸ਼ਾ ਦਾ ਲਿਖਿਆ ਹੈ ਕੀ ਲਿਖਿਆ ਹੈ ਉਹਨਾਂ ਨੇ ਜਿਹੜੇ ਬੰਦੂ ਲਿਖਿਆ ਸੀ ਵੀ ਤੂੰ ਵੀ ਮੂਰਤੀ ਤੋਂ ਖਿਲਾਫ ਹੈਂ ਮੈਂ ਵੀ ਮੂਰਤੀ ਤੋਂ ਖਿਲਾਫ। ਇਹ ਗੁਰੂ ਤੇਗ ਬਹਾਦਰ ਨੂੰ ਕਿਹਾ ਸੀ ਉਹਨਾਂ ਨੇ ਵੀ ਤੁਸੀਂ ਕਾਹਦੇ ਆਗੇ ਤੁਸੀਂ ਵੀ ਮੂਰਤੀ ਪੂਜਾ ਤੋਂ ਖਿਲਾਫ ਆਂ ਸੀ ਵੀ ਖਿਲਾਫ। ਮੂਰਤੀ ਪੂਜਾ ਤੋਂ ਖਿਲਾਫ ਖਿਲਾਫ ਰਹੋਗੇ। ਮੂਰਤੀ ਪੂਜਾ ਸਾਨੂੰ ਬਰਦਾਸ਼ਤ ਨਹੀਂ ਹੈ ਤੁਹਾਨੂੰ ਉਹ ਮੂਰਤੀ ਪੂਜਾ ਮਾਇਆ ਦੀ ਪੂਜਾ। ਤੇ ਗੁਰ ਰਾਮ ਕਾਂਤਕ ਨੇ ਜਦੋਂ ਮੈਂ ਸੁਣ ਕੇ ਆਇਆ ਉਹ ਕਸਮਗ੍ਰੰਥ ਜਿਹੜਾ ਪੜ੍ਹ ਲਵੇ ਜਿਹੜਾ ਪਾਇਆ ਹੋਇਆ ਉੱਥੇ। ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ ਕ੍ਰਿਸ਼ਨ ਨੂੰ ਗੋਵਿੰਦ ਕਹਿੰਦੇ ਨੇ ਦਸਮਪਾ ਜਨ ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ ਕਿਤੇ ਰਾਮ ਸੇ ਵੇਡ ਡਾਰੇ ਉਪਾਏ ਉਦੈ ਲੱਗਦੇ ਨੇ ਸਾਰਾ ਦਸਮ ਗ੍ਰੰਥ ਪੜ ਲਾਂ ਫੇਰ ਉਹਦੀ ਅੱਖਾਂ ਖੁੱਲ ਜਾਣ ਲਗੀ ਹੂੰ ਇਹ ਇਹ ਨਾ ਬੈਠ ਬਈ ਅਸੀਂ ਪੜੇ ਲਿਖਿਆ ਆ ਬਈ ਹੰਨੀਆਂ ਪੜ੍ਹ ਲੈ ਸਕੋ ਉਹ ਗੱਲ ਬਹੁਤ ਦੂਰ ਚਲੀ ਗਈ ਉਹ 200 ਸਾਲ ਪਹਿਲਾਂ ਇਹ ਗੱਲ ਸੀਗੀ ਹੁਣ ਨਹੀਂ ਹੈ ਇਹ 100 ਸਾਲ ਪਹਿਲਾਂ ਵੀ ਸੀਗੀ ਇਹ ਗੱਲ ਹੁਣ ਨਹੀਂ ਹੈ ਇਹ ਹੁਣ ਖਤਮ ਹੋ ਗਈ ਇਹ ਗੱਲ ਹੂੰ ਜਿੰਨੀ ਅਸੀਂ ਖੋਜ ਕਰਨ ਲਈ ਧਰਮ ਦੀ ਤੁਹਾਡੇ ਕੋਲ ਹੈ ਨਹੀਂ ਕਿਸੇ ਕੋਲ ਇਹ ਹੋਵੇ ਤਾਂ ਦੇਖ ਰੋ ਆ ਮੁਕਾਬਲਾ ਕਰ ਲੋ ਹਾਂ ਸਾਡੇ ਜਿੰਨੀ ਹੋ ਸਕਦੀ ਐ ਇਸੇ ਦੀ ਜੇ ਪੂਰੀ ਬੇਦੀ ਸਮਝਾਉਣੀ ਹੋ ਸਕਦੀ ਐ ਸਾਨੂੰ ਪੂਰੀ ਬ੍ਰਹਮ ਗਿਆਨ ਦੀ ਸਮਝ ਐ ਆਦਮ ਕਾਲ ਦੀ ਸਮਝ ਸਾਨੂੰ ਪੂਰੀ ਐ ਤੁਹਾਡੇ ਕੋਲ ਕੋਈ ਸੰਤਾ ਸੰਤਾ ਨੂੰ ਹੈ ਤੁਹਾਡੇ ਵਿੱਚ ਕੁਝ ਜਿਹੜੇ ਸੰਤਾ ਨੂੰ ਬ੍ਰਹਮ ਗਿਆਨ ਦੀ ਸਮਝ ਆ ਤੁਹਾਨੂੰ ਗਾਲਾਂ ਕੱਢਦੇ ਨੇ ਸਾਡੇ ਨਾਲ ਉਹਨਾਂ ਦਾ ਮੇਲ ਐ ਅਸੀਂ ਜਾਣਦੇ ਉਹਨਾਂ ਨੂੰ ਉਦੂਏ ਨੇ ਉਹ ਵੀ ਇਹ ਤਾਂ ਹਿੰਦੂ ਹੋਰਾਂ ਨੂੰ ਸਮਝਦੇ ਨਹੀਂ ਸੰਤ ਦੀ ਤਾਂ ਕੋਈ ਹਿੰਦੂ ਨਹੀਂ ਅਸੀਂ ਸਮਝਦੇ ਉਹਨਾਂ ਨੂੰ ਅਸੀਂ ਨਹੀਂ ਹਿੰਦੂ ਕਹਿੰਦੇ ਹਿੰਦੂ ਇੱਕ ਘਾੜ ਅਸੀਂ ਸਮਝਦਾ ਹਿੰਦੂ ਇੱਕ ਘਟੀਆ ਸ਼ਬਦ ਹੈ ਕਿ ਉਹਨੂੰ ਹਿੰਦੂ ਕਹਣੋ ਇਹਨੂੰ ਤਾਂ ਘਟੀਆ ਸ਼ਬਦ ਹੈ ਇਹਦਾ ਅਰਥ ਉਹਨਾਂ ਨੂੰ ਨਹੀਂ ਦਰਸਾਈਂ ਹਿੰਦੂ ਦਾ ਅਰਥ ਹੈ ਘਟੀਆ ਪਰ ਉਹਨਾਂ ਦਾ ਜੋਰ ਸੀ ਉਹ ਤੁਹਾਨੂੰ ਹਿੰਦੂ ਕਰਨ ਲੱਗੇ ਤੁਸੀਂ تسلیم ਕਰ ਲਿਆ ਹਿੰਦੂ ਅਸੀਂ ਬਗਾਵਤ ਕਰਤੀ ਬਾਗੀ ਹੋ ਗਏ ਉਹਨਾਂ ਨਾਲ ਅਸੀਂ ਲੜੇ ਭੜੇ ਮਰੇ ਤੁਹਾਡਾ ਮੁਸਲਮਾਨਾ ਨਾ ਅਸੀਂ ਆਪਣਾ ਸਿੱਖ ਖਾਲਸਾ ਆਪਣੀ ਹੋਣ ਵੱਖਰੀ ਕਰ ਲਈ ਹਿੰਦੂਆਂ ਨਾਲ ਸਿੱਖ ਹਾਂ ਅਸੀਂ ਅਗੇ ਹਿੰਦੂ ਨਹੀਂ ਹੈਗੇ ਕਿਉਂ ਹਿੰਦੂ ਇੱਕ ਗੁਲਾਮੀ ਦਾ ਪ੍ਰਤੀਕ ਨਾ ਫਜਾ ਹਿੰਦੂ ਹਿੰਦੂ ਤਾਂ ਗੁਲਾਮੀ ਦਾ ਪ੍ਰਤੀਕ ਦਾ ਲਫਜ਼ ਸ਼ਬਦ ਹੈ ਹਿੰਦੂ ਦਾ ਗੁਲਾਮੀ ਦਾ ਪ੍ਰਤੀਕ ਅਸੀਂ ਗੁਲਾਮ ਨਹੀਂ ਹੈਗੇ ਦਾ ਅੱਜ ਗੁਲਾਮ ਹਨ ਕੱਲ ਗੁਲਾਮ ਹਨ ਅਸੀਂ ਗੁਲਾਮ ਹੋਈਏ ਨਾ ਰਹੀਏ ਹਾਂ ਤੁਸੀਂ ਗੁਲਾਮੀ ਤੋਂ ਬਾਹਰ ਜੇ ਜੂੜੇ ਚੋਂ ਨਿਕਲ ਲ ਸਖਮੜ ਜੋ ਹੂੰ ਬਾਕੀ ਜੇ ਉਹ ਇਹ ਸਮਝਦਾ ਹੈ ਜੇ ਕੋਈ ਗਲਤੀ ਮੇਰੇ ਨੂੰ ਜਵਾਬ ਦੇਵੇ ਜਿੱਤੇ ਮਰਜ਼ੀ ਡਿਬੇਟ ਕਰ ਲਵੇ ਚਰਚਾ ਕਰ ਲਵੇ ਜ਼ਰੂਰਤ ਰਾਜ ਹੈ ਇਸ ਗੱਲ ਤੇ ਕਰਮ ਸਾਹਿਬ ਜੋ ਚਰਚਾ ਕਰ ਲਵੇ ਇਸ ਗੱਲ ਦੀ